ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਕਣਕਾਂ ਦਾ ਕਤਲਾਮ ਭਾਗ ਤੀਜਾ। ਨਾਲੇ ਤੋਂ ਝੁੱਗੀਆਂ ਪਿੰਡ ਵੱਲ ਸੜਕ ਦੇ ਚੜ੍ਹਦੇ ਪਾਸੇ ਦੂਰ ਤੱਕ ਟਿੱਬੇ ਹੀ ਟਿੱਬੇ ਸਨ ਜਾਂ ਫਿਰ ਕਿਧਰੇ ਕਿਧਰੇ ਉੱਚੇ ਤੋੜੇ। ਇਹਨਾਂ ਹਰੇ ਭਰੇ ਤੋੜਿਆਂ ਨੂੰ ਥੂਰ ਵੀ ਆਖਦੇ। ਕਾਰਖਾਨੇਦਾਰਾਂ ਅਤੇ ਵਪਾਰੀਆਂ ਦੀ ਬੁੱਧੀ ਆਮ ਲੋਕਾਂ ਨਾਲੋਂ ਖਾਸੀ ਤਿੱਖੀ ਹੁੰਦੀ ਸੀ। ਇਸੇ ਕਰਕੇ ਕਪੂਰਥਲੇ ਵੱਲ ਦੇ ਇੱਕ ਵਪਾਰੀ ਨੇ ਝੁੱਗੀਆਂ ਪਿੰਡ ਦੀ ਇਹ ਬੇਆਬਾਦ ਜ਼ਮੀਨ ਕੌਡੀਆਂ ਦੇ ਭਾਅ ਖਰੀਦ ਲਈ ਤੇ ਇੱਥੇ ਆਪਣਾ ਨਵਾਂ ਕਾਗਜ਼ ਦਾ ਕਾਰਖਾਨਾ ਲਾ ਦਿੱਤਾ। ਇੱਕ ਵੱਡੀ ਪੇਪਰ ਮਿਲ ਉਹਦੀ ਕਪੂਰਥਲੇ ਵੀ ਸੀ। ਝੁੱਗੀਆਂ ਪਿੰਡ ਦੇ ਜਿਨ੍ਹਾਂ ਜੱਟਾਂ ਦੀ ਇਹ ਜ਼ਮੀਨ ਸੀ, ਉਹ ਤਾਂ ਇੱਕ ਤਰ੍ਹਾਂ ਨਾਲ ਮਾਲਾ ਮਾਲ ਹੋ ਗਏ। ਉਹਨਾਂ ਨੇ ਤਾਂ ਜਿਵੇਂ ਕੱਕੇ ਰੇਤੇ ਦੇ ਪੈਸੇ ਵੱਟੇ ਹੋਣ। ਟਿੱਬੇ ਅਤੇ ਤੋੜੇ ਉਹਨਾਂ ਦੇ ਕਿਸ ਕੰਮ ਸਨ? ਇੰਨਾ ਰੁਪਈਆ ਜਿਵੇਂ ਉਹਨਾਂ ਘਰਾਂ ਦੇ ਵਿਹੜਿਆਂ ਵਿੱਚ ਤੜਕੇ ਨੂੰ ਅੰਬਰੋਂ ਡਿੱਗਿਆ ਹੋਵੇ। ਉਹਨਾਂ ਰੁਪਇਆਂ ਦੀ ਲੋਕਾਂ ਨੇ ਪਿੰਡ ਦੇ ਦੱਖਣ ਵਿੱਚ ਹੋਰ ਭੋਇੰ ਖਰੀਦ ਲਈ। ਕਿਸੇ ਨੇ ਇੱਕ ਕਿੱਲਾ, ਕਿਸੇ ਨੇ ਦੋ ਕਿੱਲੇ। ਜ਼ਮੀਨ ਦੀ ਖਰੀਦ ਵੇਚ ਦਾ ਇਹ ਸਿਲਸਿਲਾ ਪਿੰਡਾਂ ਵਿੱਚ ਚੱਲਦਾ ਹੀ ਰਹਿੰਦਾ ਹੈ। ਗਰਜਾਂ ਵਾਲੇ ਜ਼ਮੀਨਾਂ ਵੇਚਦੇ ਰਹਿੰਦੇ ਹਨ ਤੇ ਚੰਗਾ ਖਾਂਦੇ ਪੀਂਦੇ ਘਰ ਜ਼ਮੀਨਾਂ ਖਰੀਦਦੇ ਤੁਰੇ ਜਾਂਦੇ ਹਨ। ਪ੍ਰਵੀਨ ਇੰਡਸਟਰੀਜ਼ ਵਾਲਿਆਂ ਲਈ ਇਹ ਬੇਆਬਾਦ ਜ਼ਮੀਨ ਵਧੀਆ ਰਾਸ ਆਈ ਸੀ। ਉਹਨਾਂ ਦੇ ਦਿਨਾਂ ਵਿੱਚ ਟਰੈਕਟਰ, ਟਰਾਲੀਆਂ ਅਤੇ ਕਰੇਨਾਂ ਲਾ ਕੇ ਟਿੱਬਿਆਂ ਨੂੰ ਐਨ ਪੱਧਰ ਕਰ ਦਿੱਤਾ। ਥੂਰ ਤੋੜੇ ਕਿਧਰੇ ਹੀ ਗਏ। ਕਰਾਹੇ ਹੋਏ ਟਿੱਬੇ ਇਉਂ ਬਣਾ ਦਿੱਤੇ ਜਿਵੇਂ ਦੂਰ ਤੱਕ ਇੱਕੋ ਸਾਫ਼ ਮੈਦਾਨ ਹੋਵੇ। ਬਾਰਿਸ਼ਾਂ ਪੈ ਕੇ ਤਾਂ ਇਹ ਮੈਦਾਨ ਸੋਹਣਾ ਹੀ ਬੜਾ ਲੱਗਦਾ ਸੀ, ਜਿਵੇਂ ਧਰਤੀ ਦੀ ਸ਼ਕਲ ਹੀ ਬਦਲ ਗਈ ਹੋਵੇ। ਅਸਮਾਨ ਛੂੰਹਦੇ ਉੱਚੇ ਉੱਚੇ ਖੰਭਿਆਂ ਤੇ ਲੱਗੀਆਂ ਭਾਖੜਾ ਡੈਮ ਤੋਂ ਆਉਂਦੀਆਂ ਬਿਜਲੀ ਦੀਆਂ ਤਾਰਾਂ ਖੇਤਾਂ ਵਿੱਚ ਦੀ ਲੰਘਦੀਆਂ ਸਨ। ਬੋਰ ਕਰਕੇ ਬਿਜਲੀ ਦੀਆਂ ਮੋਟਰਾਂ ਲੱਗੀਆਂ ਤਾਂ ਰੇਤਲੀ ਧਰਤੀ ਲਹਿਰਾਂ ਬਹਿਰਾਂ ਵਿੱਚ ਗੁਦਗੁਦਾ ਉੱਠੀ। ਦੇਖਦਿਆਂ ਦੇਖਦਿਆਂ ਉੱਚੀਆਂ ਬਿਲਡਿੰਗਾਂ ਉਸਰਨ ਲੱਗੀਆਂ। ਬਿਲਡਿੰਗਾਂ ਵਿੱਚ ਮਸ਼ੀਨਾਂ ਦੇ ਖੜਕੇ ਹੋਣ ਲੱਗੇ। ਚਿਮਨੀਆਂ ਦਾ ਚਿੱਟਾ ਧੂੰਆਂ ਤਾਰਿਆਂ ਨਾਲ ਗੱਲਾਂ ਕਰਦਾ। ਪੇਪਰ ਮਿਲ ਚੌਵੀ ਘੰਟੇ ਚੱਲਦੀ ਸੀ। ਪੇਪਰ ਮਿਲ ਦੀਆਂ ਧੂੰਆਂ ਛੱਡਦੀਆਂ ਉੱਚੀਆਂ ਬਿਲਡਿੰਗਾਂ ਝੁੱਗੀਆਂ ਪਿੰਡ ਦੀ ਸ਼ਾਨ ਵਿੱਚ ਵਾਧਾ ਕਰਦੀਆਂ ਸਨ। ਇੱਕ ਪਾਸੇ ਅਕਾਲਗੜ੍ਹ ਦੇਵੀ ਖਾਨਾ ਰੋਡ ਦਿਨ ਰਾਤ ਵਗਦੀ ਰਹਿੰਦੀ। ਦਿਨ ਵੇਲੇ ਬੱਸਾਂ, ਟਰੱਕਾਂ ਤੇ ਕਾਰਾਂ ਦੀ ਪੂਰੀ ਆਵਾਜਾਈ ਸੀ। ਟਰੱਕਾਂ ਵਾਲੇ ਰਾਤ ਦੀ ਖਾਮੋਸ਼ੀ ਨੂੰ ਚੀਰਦੇ ਲੰਘ ਜਾਂਦੇ। ਝੁੱਗੀਆਂ ਪਿੰਡ ਜਿਵੇਂ ਰਾਤਾਂ ਨੂੰ ਵੀ ਜਾਗਦਾ ਹੁੰਦਾ।
ਪੇਪਰ ਮਿਲ ਚਾਲੂ ਹੋਣ ਤੱਕ ਦੋ ਸਾਲ ਲੱਗੇ ਸਨ। ਕਿੰਨਾ ਕੰਮ ਸੀ, ਜਿਵੇਂ ਕੋਈ ਨਵਾਂ ਸ਼ਹਿਰ ਵਸਾਉਣਾ ਹੋਵੇ। ਮਜ਼੍ਹਬੀ ਰਾਮਦਾਸੀਆਂ ਨੂੰ ਮੌਜ ਬਣੀ ਰਹੀ। ਨੇੜੇ ਤੇੜੇ ਦੇ ਹੋਰ ਪਿੰਡਾਂ ਦੇ ਮਜ਼ਦੂਰ ਵੀ ਕੰਮ ਕਰਨ ਆਉਂਦੇ ਸਨ। ਪੇਪਰ ਮਿਲ ਦਾ ਕੰਮ ਵਧੀਆ ਸੀ। ਜੱਟ ਤਾਂ ਉਹਨਾਂ ਨੂੰ ਲਮਕਾ ਕੇ ਦਿਹਾੜੀ ਦੇ ਪੈਸੇ ਦਿੰਦੇ। ਕੋਈ ਕੋਈ ਘਰ ਤਾਂ ਵਰ੍ਹੇ ਛਿਮਾਹੀ ਹਿਸਾਬ ਕਰਦਾ ਸੀ। ਪੇਪਰ ਮਿਲ ਵਾਲੇ ਹਰ ਰੋਜ਼ ਨਕਦ ਦਿਹਾੜੀ ਦਿੰਦੇ ਸੀ। ਕਦੇ-ਕਦੇ ਉਹ ਰੋਜ਼ ਦਿਹਾੜੀ ਨਾ ਲੈਂਦੇ ਤਾਂ ਹਫ਼ਤੇ ਦੇ ਹਫ਼ਤੇ ਉਹਨਾਂ ਦਾ ਹਿਸਾਬ ਕਰ ਦਿੱਤਾ ਜਾਂਦਾ ਸੀ। ਸੱਤ ਦਿਨਾਂ ਦੇ ਇਕੱਠੇ ਪੈਸੇ ਮਿਲਦੇ, ਜਿਵੇਂ ਫੌਜੀ ਦੀ ਤਨਖਾਹ ਮਿਲਦੀ ਹੋਵੇ। ਜੇਬ ਭਰ ਜਾਂਦੀ ਸੀ। ਜੱਟਾਂ ਦੇ ਮੁੰਡਿਆਂ ਨੂੰ ਵੀ ਕੰਮ ਮਿਲਿਆ। ਪੜ੍ਹੇ ਲਿਖੇ ਐਮ ਏ ਬੀ ਏ ਮੁੰਡੇ ਹੋਰ ਕੰਮਾਂ ਵਿੱਚ ਪੈ ਗਏ। ਉਹਨਾਂ ਨੂੰ ਤਾਂ ਮੌਜ ਸੀ। ਆਪਣੇ ਸਕੂਟਰਾਂ ਮੋਟਰਸਾਈਕਲਾਂ 'ਤੇ ਆਉਂਦੇ ਤੇ ਫੈਕਟਰੀ ਵਿੱਚ ਅੱਠ ਘੰਟਿਆਂ ਦੀ ਡਿਊਟੀ ਦੇ ਕੇ ਛੱਜ ਰੁਪਇਆਂ ਦਾ ਡੁੱਕ ਲਿਜਾਂਦੇ। ਇੰਨੀਆਂ ਤਨਖਾਹਾਂ ਸਰਕਾਰੀ ਨੌਕਰੀਆਂ ਵਿੱਚ ਕਿੱਥੇ ਸਨ। ਫੈਕਟਰੀ ਵਿੱਚ ਕੰਮ ਕਰਦੇ ਜੱਟਾਂ ਦੇ ਮੁੰਡਿਆਂ ਨੂੰ ਉੱਚੇ ਘਰਾਂ ਦੇ ਰਿਸ਼ਤੇ ਆਉਣ ਲੱਗੇ। ਜ਼ਮੀਨਾਂ ਕਿਸੇ ਨੇ ਕੀ ਕਰਨੀਆਂ ਸਨ? ਜ਼ਮੀਨਾਂ ਵਾਲੇ ਤਾਂ ਭੁੱਖੇ ਮਰਦੇ ਸਨ। ਫੈਕਟਰੀ ਵਿੱਚ ਕੰਮ ਕਰਦੇ ਮੁੰਡਿਆਂ ਦੀ ਪੂਰੀ ਟੌਰ ਸੀ, ਵੱਡੀ ਸਰਦਾਰੀ ਸੀ। ਉਹਨਾਂ ਨੇ ਸ਼ਹਿਰ ਵਿੱਚ ਕੋਠੀਆਂ ਪਾ ਲਈਆਂ ਸਨ। ਮਾਪਿਆਂ ਦੇ ਪਿਛਲੇ ਧੋਣੇ ਧੋ ਸੁੱਟੇ ਸਨ। ਭਾਗ ਚੌਥਾ। ਭਾਖੜਾ ਡੈਮ ਦੀ ਬਿਜਲੀ ਨਾਲ ਪੰਜਾਬ ਨੂੰ ਸਰਦਾ ਨਹੀਂ ਸੀ। ਬਠਿੰਡਾ ਥਰਮਲ ਪਲਾਂਟ ਨੇ ਦੁੱਖ ਤੋੜ ਦਿੱਤੇ। ਫੇਰ ਤਾਂ ਰੋਪੜ ਥਰਮਲ ਦੀ ਬਿਜਲੀ ਵੀ ਮਿਲਣ ਲੱਗੀ। ਜਿੱਥੇ ਪਹਿਲਾਂ ਇੰਜਣ ਤੇ ਬੰਬੀ ਚੱਲਦੀ ਸੀ, ਹੁਣ ਖੇਤਾਂ ਵਿੱਚ ਮੋਟਰਾਂ ਲੱਗ ਗਈਆਂ। ਝੁੱਗੀਆਂ ਪਿੰਡ ਦੇ ਖੇਤਾਂ ਵਿੱਚ ਵੀ ਮੋਟਰਾਂ ਸਨ। ਮੱਖਣ ਨੇ ਆਪਣੇ ਕੱਸੀ ਵਾਲੇ ਖੇਤ ਵਿੱਚ ਮੋਟਰ ਦੀ ਮਨਜ਼ੂਰੀ ਲੈ ਲਈ ਸੀ। ਪਹਿਲਾਂ ਇੰਜਣ ਸੀ, ਮੋਟਰ ਲੱਗੀ ਤਾਂ ਮੋਟਰਾਂ ਉੱਤੇ ਪੱਕਾ ਕੋਠਾ ਵੀ ਪੈ ਗਿਆ। ਕੱਸੀਓਂ ਪਾਰ ਝੁੱਗੀਆਂ ਪਿੰਡ ਦੀਆਂ ਹੋਰ ਬਿਜਲੀ ਮੋਟਰਾਂ ਵੀ ਸਨ। ਕੀ ਕਰਦੇ ਲੋਕ? ਕੱਸੀ ਦਾ ਪਾਣੀ ਤਾਂ ਐਨਾ ਆਉਂਦਾ ਨਹੀਂ ਸੀ। ਫਸਲਾਂ ਦੀ ਲੋੜ ਵੇਲੇ ਕੱਸੀ ਸੁੱਕੀ ਹੁੰਦੀ, ਜਦੋਂ ਕਿ ਬਰਸਾਤਾਂ ਦੇ ਦਿਨਾਂ ਵਿੱਚ ਫਜ਼ੂਲ ਪਾਣੀ ਵਗਦਾ ਰਹਿੰਦਾ ਸੀ। ਖੇਤਾਂ ਵਾਲਿਆਂ ਨੂੰ ਡਰ ਰਹਿੰਦਾ, ਕਿਧਰੇ ਕੱਸੀ ਐਨੀ ਭਰ ਕੇ ਟੁੱਟ ਨਾ ਜਾਵੇ ਤੇ ਫਸਲਾਂ ਮਾਰੀਆਂ ਜਾਣ। ਲੋਕ ਆਪਣੇ ਆਪਣੇ ਖੇਤ ਦੀ ਤਕੜਾਈ ਰੱਖਦੇ। ਟੋਇਆਂ ਵਿੱਚ ਮੀਂਹ ਤੋਂ ਪਹਿਲਾਂ ਹੀ ਖੇਤ ਦੀ ਮਿੱਟੀ ਭਰ ਦਿੰਦੇ। ਮੋਟਰਾਂ ਵਾਲਿਆਂ ਦੀ ਪੂਰੀ ਹੁੱਬ ਸੀ। ਬਿਜਲੀ ਦੇ ਕੱਟ ਲੱਗਦੇ, ਇਹ ਤਾਂ ਉਹਨਾਂ ਦੇ ਵੱਸ ਵਿੱਚ ਨਹੀਂ ਸੀ। ਬਿਜਲੀ ਹੁੰਦੀ ਤਾਂ ਮੋਟਰਾਂ ਵਾਲੇ ਕੁੰਡੀਆਂ ਲਾ ਲੈਂਦੇ। ਮੀਟਰ ਖੜ੍ਹੇ ਦੇ ਖੜ੍ਹੇ ਰਹਿੰਦੇ, ਥੋੜ੍ਹਾ ਮੋਟਾ ਹੀ ਚੱਲਦੇ, ਬਸ ਐਵੇਂ ਬਿੱਲ ਦੀ ਪੂਰਤੀ ਕਰਦੇ। ਬਿਜਲੀ ਬੋਰਡ ਦੇ ਛੋਟੇ ਕਰਮਚਾਰੀ ਜੱਟਾਂ ਤੋਂ ਮਹੀਨਾ ਲੈਂਦੇ ਸਨ। ਚੁੱਪ ਗੜੁੱਪ ਵਿੱਚ ਹੀ ਲੁੱਟ ਮਚੀ ਹੋਈ ਸੀ। ਦੋਹਾਂ ਧਿਰਾਂ ਦਾ ਸਰੀ ਜਾਂਦਾ। ਕਰਮਚਾਰੀ ਟੱਬਰਦਾਰ ਸਨ, ਉਹਨਾਂ ਨੂੰ ਤਨਖਾਹ ਨਾਲ ਕਿੱਥੇ ਸਰਦਾ ਸੀ। ਜੱਟਾਂ ਦੇ ਬਿੱਲਾਂ ਤੋਂ ਬਚਾਅ ਬਣਿਆ ਰਹਿੰਦਾ। ਐਨੀ ਬਿਜਲੀ ਸੀ, ਪਰਵੀਨ ਇੰਡਸਟਰੀਜ਼ ਵਾਲੇ ਵੀ ਕੁੰਡੀਆਂ ਲਾਉਂਦੇ ਸਨ।
ਪਰ ਉਹਨਾਂ ਲਈ ਬਿਜਲੀ ਫੇਰ ਵੀ ਥੋੜ੍ਹੀ ਸੀ। ਕੱਟ ਤਾਂ ਧੁਰੋਂ ਵੀ ਲੱਗਦੇ। ਉਹਨਾਂ ਦਾ ਕੀ ਕਰਦੇ? ਫੈਕਟਰੀ ਲਈ ਬਿਜਲੀ ਦੀ ਖਪਤ ਬੇਹਿਸਾਬ ਸੀ। ਉਹਨਾਂ ਨੇ ਫੈਕਟਰੀ ਵਿੱਚ ਆਪਣਾ ਹੀ ਬਿਜਲੀ ਘਰ ਉਸਾਰ ਲਿਆ। ਹੁਣ ਬਾਹਰੋਂ ਬਿਜਲੀ ਦੀ ਐਨੀ ਲੋੜ ਨਹੀਂ ਰਹਿ ਗਈ ਸੀ। ਪਰਵੀਨ ਵਾਲਿਆਂ ਨੇ ਆਪਣਾ ਕੰਮ ਵੀ ਵਧਾ ਰੱਖਿਆ ਸੀ। ਦਿਨੋਂ ਦਿਨ ਕੰਮ ਤਾਂ ਫੈਲ ਰਿਹਾ ਸੀ। ਉਸ ਵਕਤ ਤੱਕ ਪਰਵੀਨ ਇੰਡਸਟਰੀਜ਼ ਕੋਲ ਪੇਪਰ ਮਿਲ ਦਾ ਕੰਮ ਐਨ ਜ਼ੋਰਾਂ ਉੱਤੇ ਸੀ। ਹਰ ਰੋਜ਼ ਅੱਸੀ ਟਨ ਕਾਗਜ਼ ਦੀ ਤਾਕਤ ਸੀ, ਪਰ ਇੱਕ ਸੌ ਦਸ ਟਨ ਤਾਂ ਕਾਗਜ਼ ਪੈਦਾ ਹੋ ਰਿਹਾ ਸੀ। ਤੌਲੀਏ ਤਿਆਰ ਹੁੰਦੇ ਸਨ, ਜਿਹੜੇ ਸਾਰੇ ਭਾਰਤ ਵਿੱਚ ਜਾ ਕੇ ਵਿਕਦੇ ਸਨ। ਟਾਵਲ ਪਲਾਂਟ ਦੋ ਸਨ। ਬੜਾ ਵੱਡਾ ਕੰਮ ਸੀ। ਕਾਗਜ਼ ਕਣਕ ਦੀ ਤੂੜੀ ਤੋਂ ਬਣਦਾ ਸੀ। ਤੂੜੀ ਨੂੰ ਗਾਲ ਕੇ ਪਲਪ ਬਣਾਉਣ ਲਈ ਕੈਮੀਕਲ ਵਰਤੇ ਜਾਂਦੇ ਸਨ। ਗਲੀ ਤੂੜੀ ਨੂੰ ਸਾਫ਼ ਕਰਨ ਲਈ ਕਾਸਟਿਕ ਸੋਡਾ ਵਰਤਿਆ ਜਾਂਦਾ ਸੀ। ਸਫਾਈ ਤੋਂ ਬਾਅਦ ਜੋ ਗੰਦਾ ਪਾਣੀ ਨਿਕਲਦਾ, ਚਾਹੇ ਉਹਦੇ ਵਿੱਚੋਂ ਸੋਡਾ ਮੁੜ ਕੇ ਕੱਢ ਲਿਆ ਜਾਂਦਾ ਸੀ, ਪਰ ਬਚਦਾ ਪਾਣੀ ਫੇਰ ਵੀ ਬਹੁਤ ਜ਼ਹਿਰੀਲਾ ਸੀ। ਇਹ ਜ਼ਹਿਰੀਲਾ ਪਾਣੀ, ਜੋ ਰੰਗ ਵਿੱਚ ਕਾਲਾ ਮਰਿਆੜ ਹੁੰਦਾ, ਫੈਕਟਰੀ ਦੇ ਨਾਲ ਦੀ ਲੰਘਦੇ ਨਿਕਾਸੀ ਨਾਲੇ ਵਿੱਚ ਰੋੜ੍ਹ ਦਿੱਤਾ ਜਾਂਦਾ। ਚਾਹੇ ਫੈਕਟਰੀ ਵਾਲਿਆਂ ਨੇ ਸੋਡਾ ਰਿਕਵਰੀ ਪਲਾਂਟ ਲਾਇਆ ਹੋਇਆ ਸੀ, ਪਰ ਨਾਲੇ ਦਾ ਪਾਣੀ ਫੇਰ ਵੀ ਬਹੁਤ ਖਤਰਨਾਕ ਸੀ। ਪਹਿਲੀ ਗੱਲ ਤਾਂ ਇਹ ਕਿ ਅਕਾਲਗੜ੍ਹ ਦੇਵੀਖਾਨਾ ਰੋਡ ਉੱਤੇ ਜੋ ਬੱਸਾਂ ਚੱਲਦੀਆਂ ਸਨ, ਸਵਾਰੀਆਂ ਦੱਸਦੀਆਂ ਕਿ ਫੈਕਟਰੀ ਕੋਲ ਦੀ ਲੰਘਦਿਆਂ ਨਾਲੇ ਦਾ ਮੁਸ਼ਕ ਉਹਨਾਂ ਦੀਆਂ ਨਾਸਾਂ ਵਿੱਚ ਵੜਿਆਂ ਦੂਰ ਅੱਧ ਮੀਲ ਉੱਤੇ ਜਾ ਕੇ ਕਿਤੇ ਨਿਕਲਦਾ ਹੈ। ਬੱਸ ਵਿੱਚ ਸੁੱਤੀ ਪਈ ਸਵਾਰੀ ਵੀ ਜਾਗ ਉੱਠਦੀ, ਕਿਉਂਕਿ ਨਾਲੇ ਦਾ ਮੁਸ਼ਕ ਆਪਣੀ ਤਤਪਰਤਾ ਦਿਖਾਉਂਦਾ। ਇਸ ਨਾਲੇ ਦਾ ਜ਼ਹਿਰੀਲਾ ਪਾਣੀ ਦੂਰ ਤੱਕ ਜਿੱਥੇ ਤੱਕ ਵੀ ਜਾਂਦਾ ਸੀ, ਦੋਵੇਂ ਪਾਸੇ ਦੀਆਂ ਫਸਲਾਂ ਉੱਤੇ ਆਪਣਾ ਮਾਰੂ ਅਸਰ ਪਾਉਂਦਾ। ਫਸਲਾਂ ਮਰੀਆਂ ਮਰੀਆਂ ਦਿਸਦੀਆਂ ਤੇ ਉਹਨਾਂ ਦਾ ਝਾੜ ਘੱਟ ਨਿਕਲਦਾ। ਨਾਲੇ ਨਾਲ ਜੁੜਦੇ ਖੇਤਾਂ ਵਿੱਚ ਜੋ ਪਾਣੀ ਦੀਆਂ ਮੋਟਰਾਂ ਸਨ ਜਾਂ ਇੰਜਣ ਸਨ, ਬੋਰਾਂ ਦੇ ਪਾਣੀ ਦਾ ਸਵਾਦ ਬਦਲ ਗਿਆ। ਪੀਣ ਵੇਲੇ ਕੁੜੱਤਣ ਮਹਿਸੂਸ ਹੁੰਦੀ। ਪਾਣੀ ਸੰਘ ਨੂੰ ਖੁਸ਼ਕ ਕਰਦਾ ਸੀ। ਲੱਗਦਾ ਪਾਣੀ ਪੀ ਕੇ ਜਿਵੇਂ ਜੀਭ ਆਕੜ ਗਈ ਹੋਵੇ। ਨਲਕਿਆਂ ਦੇ ਪਾਣੀ ਨੇ ਮਨੁੱਖ ਦੀ ਚਮੜੀ ਖਰਾਬ ਕਰ ਦਿੱਤੀ ਸੀ। ਬੰਦੇ ਪਿੰਡਾ ਖੁਰਕਣ ਲੱਗਦੇ ਤਾਂ ਖੁਰਕੀ ਹੀ ਜਾਂਦੇ। ਸਾਹ ਦਮੇ ਦੀਆਂ ਬਿਮਾਰੀਆਂ ਵਧਣ ਲੱਗੀਆਂ। ਇਸ ਸਭ ਕਾਸੇ ਵਿਰੁੱਧ ਸਭ ਤੋਂ ਵੱਧ ਰੌਲਾ ਪਾਇਆ ਸੀ ਇਲਾਕੇ ਦੇ ਖੱਦਰਧਾਰੀ ਲੀਡਰ ਘੁਮੰਡ ਸਿੰਘ ਨੇ। ਉਹ ਪੱਤਰਕਾਰਾਂ ਨੂੰ ਕਹਿ ਕੇ ਅਖਬਾਰਾਂ ਵਿੱਚ ਆਪਣੇ ਬਿਆਨ ਛਪਵਾਉਂਦਾ, ਮੁੱਖ ਮੰਤਰੀ ਨੂੰ ਚਿੱਠੀਆਂ ਵੀ ਲਿਖਦਾ ਰਹਿੰਦਾ।
ਪ੍ਰਵੀਨ ਇੰਡਸਟਰੀਜ਼ ਦਾ ਮਾਲਕ ਮੁਲਕ ਰਾਜ ਦੂਰ ਦੀ ਸੋਚਣ ਵਾਲਾ ਤੇ ਚੁਸਤ ਦਿਮਾਗ ਕਾਰਖਾਨੇਦਾਰ ਸੀ। ਉਹਨੂੰ ਸਭ ਢੰਗ ਤਰੀਕੇ ਆਉਂਦੇ ਸਨ। ਕਪੂਰਥਲੇ ਦਾ ਉਹਨੂੰ ਗਹਿਰਾ ਤਜਰਬਾ ਸੀ। ਕੁੱਤੇ ਅੱਗੇ ਬੁਰਕੀ ਸਿੱਟਣ ਦੀ ਦੇਰ ਸੀ ਕਿ ਨਾਲੇ ਦਾ ਜ਼ਹਿਰੀਲਾ ਪਾਣੀ ਆਮ ਪਾਣੀਆਂ ਜਿਹਾ ਰੂਪ ਧਾਰਨ ਕਰ ਗਿਆ। ਇਹਦਾ ਕਿਧਰੇ ਕੋਈ ਨੁਕਸਾਨ ਨਹੀਂ ਸੀ, ਜਿਵੇਂ ਬੱਸ ਦੀਆਂ ਸਵਾਰੀਆਂ ਨੂੰ ਗੰਦੇ ਪਾਣੀ ਦਾ ਮੁਸ਼ਕ ਮਾਰਦਾ ਹੀ ਨਾ ਹੋਵੇ। ਖੇਤਾਂ ਦੀਆਂ ਫਸਲਾਂ ਆਮ ਵਾਂਗ ਹੀ ਵਧ ਫੁੱਲ ਰਹੀਆਂ ਸਨ। ਪਾਣੀ ਦੇ ਪਾਣੀ ਵਿੱਚ ਕੋਈ ਕੜਵਾਹਟ ਨਹੀਂ ਰਹਿ ਗਈ ਸੀ। ਇਹ ਤਾਂ ਉਹਨਾਂ ਦੇ ਮੂੰਹ ਹੀ ਹੋਰ ਹੋ ਚੁੱਕੇ ਸਨ ਕਿ ਚੰਗਾ ਭਲਾ ਸਾਫ਼ ਪਾਣੀ ਕੌੜਾ-ਕੌੜਾ ਲੱਗਦਾ। ਚਮੜੀ ਰੋਗ ਤਾਂ ਕਿਧਰੇ ਵੀ ਨਹੀਂ ਸਨ। ਅਕਾਲਗੜ੍ਹ ਸ਼ਹਿਰ ਵਿੱਚ ਮਾਡਲ ਟਾਊਨ ਬਣ ਗਿਆ ਸੀ। ਅਲਾਟ ਹੋਏ ਪਲਾਟਾਂ ਵਿੱਚ ਕੋਠੀਆਂ ਉਸਰ ਰਹੀਆਂ ਸਨ। ਘੁਮੰਡ ਸਿੰਘ ਦੀ ਤਿੰਨ ਮੰਜ਼ਲੀ ਕੋਠੀ ਲਈ ਜਿੰਨਾ ਵੀ ਸੀਮਿੰਟ ਲੱਗਿਆ, ਜਿੰਨਾ ਲੋਹਾ ਵਰਤਿਆ ਗਿਆ ਸੀ, ਇਹ ਸਭ ਮੁਲਕ ਰਾਜ ਸੇਠ ਦੇ ਖਾਤੇ ਵਿੱਚੋਂ ਗਿਆ ਸੀ। ਉਹ ਤਾਂ ਸਗੋਂ ਹੁਣ ਪ੍ਰਵੀਨ ਇੰਡਸਟਰੀਜ਼ ਵਾਲਿਆਂ ਦੀ ਤਾਰੀਫ਼ ਕਰਦਾ ਫਿਰਦਾ, ਅਖੇ ਇਹ ਫੈਕਟਰੀ ਤਾਂ ਰੱਬੀ ਵਰਦਾਨ ਹੈ। ਇਲਾਕੇ ਦੇ ਵਿਹਲੇ ਫਿਰਦੇ ਕਿੰਨੇ ਨੌਜਵਾਨ ਮੁੰਡਿਆਂ ਨੂੰ ਕੰਮ ਮਿਲਿਆ ਹੋਇਆ ਹੈ। ਫੈਕਟਰੀ ਮਾਲਵੇ ਦੀ ਸ਼ਾਨ ਹੈ। ਉਹ ਇਹ ਭਵਿੱਖਬਾਣੀ ਵੀ ਕਰਦਾ ਕਿ ਅਕਾਲਗੜ੍ਹ ਤੋਂ ਫੈਕਟਰੀ ਤੱਕ ਤੇ ਫੈਕਟਰੀ ਤੋਂ ਝੁੱਗੀਆਂ ਪਿੰਡ ਤੱਕ ਕਦੇ ਇੱਕੋ ਸ਼ਹਿਰ ਬਣ ਜਾਵੇਗਾ। ਇੱਥੇ ਹੋਰ ਕਾਰਖਾਨੇ ਵੀ ਲੱਗਣਗੇ। ਫੈਕਟਰੀ ਤੋਂ ਸ਼ਹਿਰ ਤੱਕ ਦੇ ਇਲਾਕੇ ਨੂੰ ਇੰਡਸਟਰੀਅਲ ਏਰੀਆ ਕਰਾਰ ਦੇ ਦਿੱਤਾ ਜਾਵੇਗਾ। ਅਕਾਲਗੜ੍ਹ ਕਦੇ ਲੁਧਿਆਣਾ ਬਣ ਜਾਣਾ ਹੈ। ਸਰਦਾਰ ਘੁਮੰਡ ਸਿੰਘ ਨੇ ਲਾਲਾ ਮੁਲਕ ਰਾਜ ਦਾ ਸਾਥ ਦਿੱਤਾ ਸੀ ਤੇ ਫੇਰ ਇਲਾਕੇ ਦੇ ਪੱਤਰਕਾਰਾਂ ਨੇ ਵੀ ਆਪਣੀਆਂ ਕਲਮਾਂ ਰੋਕ ਲਈਆਂ ਸਨ, ਕਿਉਂਕਿ ਉਹਨਾਂ ਦੇ ਅਖਬਾਰਾਂ ਨੂੰ ਪ੍ਰਵੀਨ ਇੰਡਸਟਰੀਜ਼ ਦੇ ਵੱਡੇ-ਵੱਡੇ ਇਸ਼ਤਿਹਾਰ ਮਿਲਣ ਲੱਗੇ ਸਨ। ਲਾਲਾ ਮੁਲਕ ਰਾਜ ਦਾ ਅੰਗਰੇਜ਼ਾਂ ਵਰਗਾ ਦਿਮਾਗ ਸੀ। ਉਹ ਹਰ ਪਾਸੇ ਫਰੰਗੀ ਚਾਲਾਂ ਚੱਲਦਾ। ਆਪਣੇ ਆਪ ਨੂੰ ਧਰਮਾਤਮਾ ਸਿੱਧ ਕਰਨ ਲਈ ਉਹਨੇ ਫੈਕਟਰੀ ਵਿੱਚ ਇੱਕ ਪਾਸੇ ਮੰਦਰ ਬਣਾ ਦਿੱਤਾ ਤੇ ਦੂਜੇ ਪਾਸੇ ਇੱਕ ਛੋਟਾ ਗੁਰਦੁਆਰਾ ਵੀ। ਫੈਕਟਰੀ ਵਿੱਚ ਮਸੀਤ ਵੀ ਸੀ। ਗਿਰਜਾ ਘਰ ਹਾਲੇ ਨਹੀਂ ਬਣਿਆ ਸੀ, ਕਿਉਂਕਿ ਫੈਕਟਰੀ ਵਰਕਰਾਂ ਵਿੱਚ ਕੋਈ ਈਸਾਈ ਕਿਧਰੇ ਨਜ਼ਰ ਨਹੀਂ ਆਉਂਦਾ ਸੀ। ਇੱਥੇ ਮਲੇਰਕੋਟਲੇ ਵੱਲ ਦੇ ਮੁਸਲਮਾਨ ਕਾਰੀਗਰ ਸਨ, ਇਲਾਕੇ ਦੇ ਜੱਟਾਂ ਦੇ ਮੁੰਡੇ ਸਨ ਤੇ ਮਜ਼੍ਹਬੀ ਰਾਮਦਾਸੀਆਂ ਦੇ। ਬਿਹਾਰ ਦੇ ਭਈਏ ਦਿਨੋਂ ਦਿਨ ਵਧ ਰਹੇ ਸਨ। ਮਦਰਾਸ, ਬੰਗਾਲ, ਕੇਰਲਾ ਤੇ ਮਹਾਰਾਸ਼ਟਰ ਦੇ ਟੈਕਨੀਕਲ ਨੌਜਵਾਨ ਵੀ ਕੰਮ ਕਰਦੇ। ਫੈਕਟਰੀ ਵਰਕਰਾਂ ਨੂੰ ਖੁੱਲ੍ਹ ਸੀ, ਖੁੱਲ੍ਹ ਨਹੀਂ ਸਗੋਂ ਆਦੇਸ਼ ਸੀ ਕਿ ਉਹ ਕੰਮ ਤੇ ਲੱਗਣ ਤੋਂ ਪਹਿਲਾਂ ਆਪਣੇ ਧਾਰਮਿਕ ਸਥਾਨ ਉੱਤੇ ਜਾ ਕੇ ਆਉਣ। ਫੈਕਟਰੀ ਵਿੱਚ ਹਰ ਰੋਜ਼ ਸਵੇਰੇ ਮਿੱਠੇ ਚੌਲਾਂ ਦਾ ਕੜਾਹਾ ਕੱਢਿਆ ਜਾਂਦਾ।
ਕਾਗਜ਼ ਦੀਆਂ ਨਿੱਕੀਆਂ ਪਲੇਟਾਂ ਵਿੱਚ ਇਹ ਪ੍ਰਸ਼ਾਦ ਹਰ ਵਰਕਰ ਕੋਲ ਉਹਦੇ ਕੰਮ ਉੱਤੇ ਪਹੁੰਚਦਾ। ਮੁਲਕ ਰਾਜ ਆਪਣੇ ਆਪ ਨੂੰ ਬਹੁਤ ਵੱਡਾ ਧਰਮ ਪੁਰਸ਼ ਸਾਬਤ ਕਰਨ ਦੀ ਕੋਸ਼ਿਸ਼ ਕਰਦਾ। ਇਹ ਤੈਅ ਸੀ ਕਿ ਧਰਮ ਨਾਲ ਜੁੜੇ ਮਨੁੱਖ ਕਿਸੇ ਦਾ ਮਾੜਾ ਨਹੀਂ ਕਰਦੇ। ਉਹ ਈਮਾਨ ਦੇ ਪੱਕੇ ਹੁੰਦੇ ਹਨ, ਹਮੇਸ਼ਾ ਰੱਬ ਤੋਂ ਡਰਦੇ ਹਨ। ਅਕਾਲਗੜ੍ਹ ਸ਼ਹਿਰ ਦੇ ਤਿੰਨ ਵੱਡੇ ਚੌਂਕ ਸਨ, ਜਿੱਥੋਂ ਦੀ ਇੱਧਰ-ਉੱਧਰ ਜਾਂਦੀਆਂ ਬੱਸਾਂ ਗੁਜ਼ਰਦੀਆਂ। ਇਹਨਾਂ ਤਿੰਨਾਂ ਚੌਂਕਾਂ ਉੱਤੇ ਆਵਾਜਾਈ ਦਾ ਪੂਰਾ ਜ਼ੋਰ ਸੀ। ਟ੍ਰੈਫਿਕ ਜਾਮ ਹੋ ਜਾਂਦੀ ਸੀ। ਤਿੰਨਾਂ ਚੌਂਕਾਂ ਨੂੰ ਰੇਲਵੇ ਫਾਟਕ ਲੱਗਦੇ ਸਨ। ਪਹਿਲਾਂ ਇਹਨਾਂ ਚੌਂਕਾਂ ਵਿਚਕਾਰ ਐਵੇਂ ਇੱਟਾਂ ਸੀਮਿੰਟ ਦੇ ਥੜੇ ਜਿਹੇ ਬਣੇ ਹੋਏ ਸਨ, ਜੋ ਤੀਜੇ ਚੌਥੇ ਮਹੀਨੇ ਹੀ ਢਹਿ ਜਾਂਦੇ। ਟਰੱਕਾਂ ਵਾਲੇ ਜਾਂ ਟਰੈਕਟਰ ਟਰਾਲੀਆਂ ਥੜੇ ਨੂੰ ਪਾਸਾ ਜਿਹਾ ਮਾਰਦੀਆਂ, ਇੱਟਾਂ ਪੁੱਟੀਆਂ ਜਾਂਦੀਆਂ ਤੇ ਫੇਰ ਹੌਲੀ-ਹੌਲੀ ਸਾਰਾ ਥੜਾ ਹੀ ਢਹਿ ਢੇਰੀ ਹੋ ਜਾਂਦਾ ਸੀ। ਮੁਲਕ ਰਾਜ ਨੇ ਰਾਜਸਥਾਨ ਤੋਂ ਲਾਲ ਪੱਥਰ ਮੰਗਵਾ ਕੇ ਤਿੰਨੇ ਚੌਂਕ ਐਨ ਡਿਜ਼ਾਈਨਦਾਰ ਪੱਕੇ ਕਰਵਾ ਦਿੱਤੇ। ਇਹਨਾਂ ਦਾ ਡਿਜ਼ਾਈਨ ਕਿਸੇ ਮਾਹਰ ਆਰਕੀਟੈਕਟ ਤੋਂ ਬਣਵਾਇਆ ਗਿਆ ਸੀ। ਚਾਰੇ ਪਾਸਿਆਂ ਤੋਂ ਪੌੜੀਆਂ ਚੜ੍ਹਦੀਆਂ, ਖਾਲੀ ਥਾਂ ਰੱਖੇ ਗਏ, ਜਿੱਥੇ ਫੁੱਲਦਾਰ ਬੂਟੇ ਟਹਿਕਦੇ, ਵਿਚਕਾਰ ਫੁਹਾਰੇ ਚੱਲਦੇ। ਫੁਹਾਰਿਆਂ ਦੀਆਂ ਧਾਰਾਂ ਦਾ ਰੰਗ ਲਾਲ, ਨੀਲਾ ਤੇ ਪੀਲਾ ਬਦਲ-ਬਦਲ ਕੇ ਪੇਸ਼ ਹੁੰਦਾ। ਚੌਂਕਾਂ ਦੀਆਂ ਉੱਚੀਆਂ ਲਾਈਟਾਂ ਪਾਣੀ ਦੀਆਂ ਰੰਗ ਬਦਲਦੀਆਂ ਧਾਰਾਂ ਨੂੰ ਫਿਲਮੀ ਢੰਗ ਨਾਲ ਚਮਕਾਉਂਦੀਆਂ। ਚੌਂਕ ਦੀਆਂ ਜੜ੍ਹਾਂ ਵਿੱਚ ਚਾਰੇ ਪਾਸੇ ਅੰਗਰੇਜ਼ੀ ਵਿੱਚ ਪਰਵੀਨ ਇੰਡਸਟਰੀਜ਼ ਸ਼ਬਦ ਤਿੱਖਾ ਨਜ਼ਾਰਾ ਪੇਸ਼ ਕਰਦੇ। ਚੌਂਕ ਵਿੱਚ ਦੀ ਗੁਜ਼ਰਦੀਆਂ ਅੱਖਾਂ ਨੂੰ ਮੁਲਕ ਰਾਜ ਧਰਮਾਤਮਾ ਮਨੁੱਖ ਦਾ ਗਹਿਰਾ ਅਹਿਸਾਸ ਹੁੰਦਾ। ਉਹ ਕਿੰਨਾ ਚੰਗਾ ਆਦਮੀ ਹੈ। ਚੌਂਕਾਂ ਨੇ ਸ਼ਹਿਰ ਦੀ ਰੌਣਕ ਵਿੱਚ ਵਾਧਾ ਕਰ ਦਿੱਤਾ। ਇਹਨਾਂ ਚੌਂਕਾਂ ਕਰਕੇ ਕਿਧਰੇ ਕੋਈ ਦੁਰਘਟਨਾ ਵੀ ਨਹੀਂ ਹੁੰਦੀ। ਲੋਕ ਆਪਣੇ ਆਪਣੇ ਰਾਹ ਆਰਾਮ ਸ਼ਾਂਤੀ ਨਾਲ ਤੁਰੇ ਜਾਂਦੇ ਹਨ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।